ਜਨਰਲ ਚੌਧਰੀ ਸੀਗੇ, ਉਹਨਾਂ ਨੇ ਇੱਕ ਫੈਸਲਾ ਕੀਤਾ ਸੀਗਾ ਕਿ ਵੀ ਤੁਸੀਂ ਮਾਝਾ ਛੱਡ ਕੇ ਤੇ ਬਿਆਸ ਦੇ ਪੁਲ ਤੇ ਆ ਜਾਓ, ਇੱਥੋਂ ਡਿਫੈਂਡ ਕਰੋ ਇਸ ਟੈਰੀਟਰੀ ਨੂੰ। ਉਹਦਾ ਕਾਰਨ ਇਹ ਸੀਗਾ ਕਿ ਉਹ ਇਹ ਸਮਝਦੇ ਸੀਗੇ ਕਿ ਵੀ ਇੱਕ ਪਾਸੇ ਰਾਵੀ ਜਿਹੜੀ ਫਲੋ ਕਰਦੀ ਆ, ਇੱਕ ਅਗਾਂਹ ਰਾਜਸਥਾਨ ਕਨਾਲ ਆ ਜਾਂਦੀ ਆ, ਦਰਿਆ ਸਤਲੁਜ ਆ ਜਾਂਦਾ, ਤਾਂ ਵੀ ਆਪਾਂ ਜਿਹੜੀ ਡਿਫੈਂਡੇਬਲ ਟੈਰੀਟਰੀ ਆ ਉਹ ਬਿਆਸ ਤੇ ਰੱਖੀਏ। ਤੇ ਪਾਕਿਸਤਾਨ ਦਾ ਵੀ ਜਿਹੜਾ ਅਟੈਕ ਆ ਰਿਹਾ ਸੀ, ਉਹ ਖੇਮਕਰਨ ਸੈਕਟਰ 'ਚ ਆ ਰਿਹਾ ਸੀ। ਉਹ ਇੱਕ ਏਰੀਆ ਬਣਦਾ ਜਿਹੜਾ ਕਿ ਸਮਝ ਲਓ ਹਰੀਕੇ ਤੋਂ ਥੋੜ੍ਹਾ ਜਿਹਾ ਪਾਕਿਸਤਾਨ ਵਾਲੀ ਸਾਈਡ ਤੋਂ, ਜਿੱਥੇ ਸਹਿਜਰਾ ਬਲਜ ਆ, ਉੱਥੋਂ ਲੈ ਕੇ ਅੰਮ੍ਰਿਤਸਰ ਤੱਕ ਦਾ 60-70 ਕਿਲੋਮੀਟਰ ਦਾ ਏਰੀਆ, ਜਿਹਦੇ ਵਿੱਚੋਂ ਖੇਮਕਰਨ ਵਾਲਾ ਏਰੀਆ ਜਿੱਥੋਂ ਉਹ ਅਟੈਕ ਆ ਰਿਹਾ ਸੀ। ਪਰ ਉਸ ਸਮੇਂ ਦੇ ਫੌਜੀ ਜਰਨੈਲ ਸੀਗੇ, ਜਨਰਲ ਹਰਬਖਸ਼ ਸੀਗੇ ਜਾਂ ਜਨਰਲ ਜੋਗਿੰਦਰ ਸਿੰਘ ਹਰੇ ਸੀਗੇ, ਉਹਨਾਂ ਨੇ ਉਸ ਗੱਲ ਨੂੰ ਨਹੀਂ ਮੰਨਿਆ ਤੇ ਉਹ ਸਹਿਜਰਾ ਬਲਜ ਜਾਂ ਖੇਮਕਰਨ ਦੇ ਏਰੀਆ ਚੋਂ ਡਿਫੈਂਸ ਨੂੰ ਕ੍ਰੀਏਟ ਕੀਤਾ। ਹਾਲਾਂਕਿ ਉਹ ਅਸਲ ਉੱਤਰ ਦੀ ਲੜਾਈ ਦੇ ਵਿੱਚ ਇੱਕ ਪਰਮਵੀਰ ਚੱਕਰ ਗਨਰ ਨੂੰ, ਪਰ ਅਸਲ ਜਿਹੜੀ ਉਹਦੇ ਜੇਤੂ ਸੀਗੇ ਜਾਂ ਜਿਨ੍ਹਾਂ ਨੇ ਉਸ ਅਟੈਕ ਨੂੰ ਰੋਕਿਆ, ਉਹ ਪੰਜਾਬ ਦੇ ਕਿਸਾਨ ਸੀਗੇ। ਉਹਨਾਂ ਨੇ ਉਸ ਏਰੀਆ ਦੇ ਵਿੱਚ ਫਸਲ ਬੀਜਣ ਤੋਂ ਪਹਿਲਾਂ ਪਾਣੀ ਫਲੱਡ ਕੀਤਾ ਹੋਇਆ ਸੀਗਾ, ਟੈਂਕਸ ਉੱਥੇ ਆ ਕੇ ਫਸਣੇ ਸ਼ੁਰੂ ਹੋ ਗਏ ਤੇ ਉਹ ਉੱਥੇ ਟਾਰਗੇਟਸ ਬਣ ਗਏ। ਉਹਦੇ ਤੋਂ ਆਪਾਂ ਕੋਈ ਲਰਨਿੰਗ ਲਈ ਜਾਂ ਨਹੀਂ ਲਈ, ਪਰ ਇੰਡੀਅਨ ਆਰਮੀ ਨੇ ਬਹੁਤ ਲਰਨਿੰਗਸ ਲਈਆਂ ਉਹਦੇ ਤੋਂ ਕਿ ਜੇ ਇਸ ਏਰੀਆ ਨੂੰ ਫਲੱਡ ਕਰ ਦਿੱਤਾ ਜਾਵੇ ਸਾਰੇ ਨੂੰ, ਤਾਂ ਜਿਹੜਾ ਕੈਵਲਰੀ ਅਟੈਕ ਆ ਪਾਕਿਸਤਾਨ ਦਾ, ਉਹ ਰੋਕਿਆ ਜਾ ਸਕਦਾ।